ਪੰਜਾਬ ਪੁਲਿਸ ਦੇ ਨਾਂ ਦੇ ਉੱਤੇ ਲੱਖਾਂ ਰੁਪਏ ਦੀ ਲੁੱਟ ਕੀਤੀ ਹੈ। ਇੱਕ ਵਿਅਕਤੀ ਬਿਊਟੀ ਪਾਰਲਰ ਦੇ ਵਿੱਚ ਜਾਂਦਾ ਹੈ ਤੇ ਇੱਕ ਜੋੜੇ ਨੂੰ ਕਹਿੰਦਾ ਹੈ ਕਿ ਉਹ ASI ਦਾ ਪੁੱਤਰ ਹੈ ਤੇ ਨਾਲ ਹੀ ਏਜੰਟਗਿਰੀ ਵੀ ਕਰਦਾ ਹੈ, ਤੇ ਬਾਅਦ ਵਿੱਚ ਜੋੜਾ ਉਸ ਦੀ ਗੱਲਾਂ ਦੇ ਵਿੱਚ ਆ ਕੇ ਲੱਖਾਂ ਰੁਪਏ ਦੇ ਦਿੰਦਾ ਹੈ। ਨਾ ਤਾਂ ਉਹ ਵੀਜ਼ਾ ਲਗਵਾਉਂਦਾ ਹੈ ਤੇ ਨਾ ਹੀ ਉਹਨਾਂ ਦੇ ਪੈਸੇ ਮੋੜਦਾ ਹੈ। ਹੁਣ ਮਾਮਲਾ ਜਿਹੜਾ ਹੈ ਪੁਲਿਸ ਦੇ ਵੱਲੋਂ ਦਰਜ ਕਰਕੇ ਅਗਲੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਇਹ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਹੈ ਪੰਜਾਬ ਦੇ ਜਲੰਧਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਆਪਣੇ ਆਪ ਨੂੰ ASI ਦਾ ਪੁੱਤਰ ਦੱਸਣ ਵਾਲਾ ਇੱਕ ਵਿਅਕਤੀ ਜਿਹੜਾ ਹੈ ਉਹ ਇੱਕ ਜੋੜੇ ਨੂੰ ਕੈਨੇਡਾ ਭੇਜਣ ਦੇ ਨਾਮ ਉੱਤੇ ਇੱਕੀ ਲੱਖ ਰੁਪਏ ਦਾ ਚੂਨਾ ਲਗਾ ਜਾਂਦਾ ਹੈ, ਜਿਸ ਨੂੰ ਲੈ ਕੇ ਥਾਣਾ ਰਾਮਾ ਮੰਡੀ ਦੀ ਪੁਲਿਸ ਨੇ ਇਹ ਮਾਮਲਾ ਦਰਜ ਕੀਤਾ ਹੈ ਟਰੈਵਲ ਏਜੰਟ ਲਵਨੀਤ ਸਿੰਘ ਦੇ ਖਿਲਾਫ। ਪਾਤੜਾਂ ਦੇ ਪਿੰਡ ਖਿੱਚੀਪੁਰ ਦੇ ਰਹਿਣ ਵਾਲੇ ਜਸਕਰਨ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਜਿਹੜੀ ਹੈ ਇੱਕ ਬਿਊਟੀਸ਼ਨ ਹੈ, ਜੋ ਹੁਸ਼ਿਆਰਪੁਰ ਰੋਡ ਦੇ ਉੱਤੇ ਪਾਰਲਰ ਚਲਾਉਂਦੀ ਹੈ। ਉਹਨਾਂ ਦੇ ਪਾਰਲਰ ਦੇ ਵਿੱਚ ਉਕਤ ਟਰੈਵਲ ਏਜੰਟ ਆਇਆ, ਜਿਸ ਨੇ ਕਿਹਾ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ASI ਦੇ ਪੁੱਤਰ ਨੇ। ਜਸਕਰਨ ਸਿੰਘ ਨੇ ਕਿਹਾ ਕਿ ਆਰੋਪੀ ਨੇ ਉਹਨਾਂ ਦੇ ਨਾਲ ਅ, ਆਪਣੇ ਵਿਜ਼ਟਰ ਵੀਜ਼ਾ ਦੇ ਕੰਮ ਦੀ ਗੱਲਬਾਤ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਛੱਬੀ ਲੱਖ ਰੁਪਏ ਦੇ ਵਿੱਚ ਉਹ ਉਹਨਾਂ ਨੂੰ ਵਿਦੇਸ਼ ਭੇਜ ਦੇਣਗੇ। ਉਸ ਤੋਂ ਬਾਅਦ ਪੀੜਿਤ ਨੇ ਅੱਠ ਜੁਲਾਈ ਦੋ ਹਜ਼ਾਰ ਬਾਈ ਨੂੰ ਆਰੋਪੀ ਨੂੰ ਜਿਹੜਾ ਹੈ ਪਾਸਪੋਰਟ ਦੇ ਨਾਲ ਹੀ ਇੱਕ ਲੱਖ ਰੁਪਇਆ ਦੇ ਦਿੱਤਾ, ਜਿਸ ਤੋਂ ਬਾਅਦ ਆਰੋਪੀ ਨੇ ਉਹਨਾਂ ਦੇ ਘਰ ਜਾ ਕੇ ਅ, ਸਾਰੇ ਪੈਸੇ ਲੈ ਲਏ ਤੇ ਬਾਅਦ ਵਿੱਚ ਪੀੜਿਤ ਜਿਹੜੇ ਹੈ ਨੌਂ ਦਸੰਬਰ ਦੋ ਹਜ਼ਾਰ ਬਾਈ ਨੂੰ ਕਾਗਜ਼ੀ ਤੌਰ ਅ, ਕਾਗਜ਼ਾਤ ਤਿਆਰ ਕਰਵਾਉਣ ਦੇ ਲਈ ਬਾਅਦ ਵਿੱਚ ਦਸ ਹਜ਼ਾਰ ਰੁਪਏ ਲੈਂਦਾ ਹੈ। ਬਾਰਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਸਾਢੇ ਤਿੰਨ ਲੱਖ ਰੁਪਏ ਲਏ ਜਾਂਦੇ ਨੇ, ਜਿਸ ਤੋਂ ਬਾਅਦ ਆਰੋਪੀ ਏਜੰਟ ਨੇ ਉਹਨਾਂ ਨੂੰ ਕਿਹਾ ਕਿ ਵੀਜ਼ਾ ਆ ਗਿਆ ਹੈ, ਸੱਤ ਲੱਖ ਰੁਪਏ ਚਾਹੀਦੇ ਨੇ, ਦਿੱਲੀ ਪਾਸਪੋਰਟ ਤੁਹਾਡੇ ਭੇਜਣੇ ਨੇ। ਪੀੜਤਾ ਨੇ ਉਕਤ ਵਿਅਕਤੀ ਨੂੰ ਪੈਸੇ ਦੇ ਦਿੱਤੇ ਤੇ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਜਿਹੜਾ ਟਰੈਵਲ ਏਜੰਟ ਨੇ ਏਅਰ ਟਿਕਟ ਵੀ ਕਰਵਾ ਦਿੱਤੀ, ਇੰਸ਼ੋਰੈਂਸ ਵੀ ਲਈ ਤੇ ਹੋਰ ਕਾਗਜ਼ਾਤ ਦੇ ਵਿੱਚ ਕੁੱਲ ਇੱਕੀ ਲੱਖ ਰੁਪਏ ਦਾ ਖਰਚਾ ਹੁੰਦਾ ਹੈ। ਤੇ ਬਾਅਦ ਵਿੱਚ ਵੀਜ਼ਾ ਲੱਗਣ ਦੀ ਜਦੋਂ ਗੱਲ ਆਂਦੀ ਹੈ ਤੇ ਪਾਸਪੋਰਟ ਮੰਗਣ ਦੀ ਗੱਲ ਆਂਦੀ ਹੈ, ਤਾਂ ਬਾਅਦ ਵਿੱਚ ਟਰੈਵਲ ਏਜੰਟ ਫੋਨ ਬੰਦ ਕਰ ਲੈਂਦਾ ਹੈ ਤੇ ਨਾ ਹੀ ਉਹਨਾਂ ਨੂੰ ਉਹਨਾਂ ਦੇ ਪਾਸਪੋਰਟ ਮੋੜਦਾ ਹੈ ਤੇ ਉਸ ਤੋਂ ਬਾਅਦ ਵੀਜ਼ਾ ਵੀ ਨਹੀਂ ਲਗਵਾਉਂਦਾ ਹੈ। ਤੇ ਪੈਸੇ ਮੰਗੇ ਜਾਣ ਦੀ ਸੂਰਤ ਦੇ ਵਿੱਚ ਸੰਪਰਕ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਸੰਪਰਕ ਵੀ ਨਹੀਂ ਹੋ ਪਾਉਂਦਾ ਹੈ। ਤੇ ਇਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਵੱਲੋਂ ਹੋਰ ਵੀ ਨੰਬਰਾਂ ਦੇ ਉੱਤੇ ਕਾਲ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਫੋਨ ਉਹਨਾਂ ਨੂੰ ਨਹੀਂ ਮਿਲ ਲੱਗਦਾ ਹੈ। ਫੋਨ ਜਿੰਨੇ ਵੀ ਉਹਨਾਂ ਕੋਲ ਨੰਬਰ ਸੀ ਸਾਰੇ ਦੇ ਸਾਰੇ ਸਵਿਚ ਆਫ ਆ ਰਹੇ ਸੀ। ਤਾਂ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਦੇ ਨਾਂ ਦੇ ਉੱਤੇ ਲੱਖਾਂ ਦੀ ਠੱਗੀ ਮਾਰੀ ਗਈ ਹੈ। ਉਕਤ ਵਿਅਕਤੀ ਜਿਹੜਾ ਹੈ ਇੱਕ ਜੋੜੇ ਦੇ ਕੋਲ ਜਾਂਦਾ ਹੈ, ਖੁਦ ਨੂੰ ਪੰਜਾਬ ਪੁਲਿਸ ਦੇ ਵਿੱਚ ASI ਦੇ ਅਹੁਦੇ ਦੇ ਉੱਤੇ ਉਹਨਾਂ ਦੇ ਪਿਤਾ ਕੰਮ ਕਰਦੇ ਹੈ ਇਹ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੈਂ ਟਰੈਵਲ ਏਜੰਸੀ ਦਾ ਕੰਮ ਕਰਦਾ ਹੈ, ਜਿਸ ਤੋਂ ਬਾਅਦ ਭਰੋਸੇ ਦੇ ਵਿੱਚ ਆ ਕੇ ਜਿਹੜਾ ਹੈ ਜੋੜਾ ਹੈ ਇਹਨਾਂ ਨੂੰ ਪੈਸੇ ਦਿੰਦਾ ਜਾਂਦਾ ਹੈ, ਨਾ ਤਾਂ ਵੀਜ਼ਾ ਲੱਗਦਾ ਹੈ ਤੇ ਨਾ ਹੀ ਪੈਸੇ ਮੋੜੇ ਜਾਂਦੇ, ਨਾ ਹੀ ਜੋੜਾ ਜਿਹੜਾ ਹੈ ਉਹ ਕੈਨੇਡਾ ਜਾਂਦਾ ਹੈ। ਲਗਾਤਾਰ ਹੀ ਵਿਦੇਸ਼ ਦੇ ਨਾਮ ਉੱਤੇ ਠੱਗੀ ਦੇ ਮਾਮਲੇ ਪੰਜਾਬ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਹੈ। ਰੋਜ਼ਾਨਾ ਇਹ ਖਬਰਾਂ ਬਹੁਤ ਸਾਰੀਆਂ ਚਿੰਤਾਵਾਂ ਪੈਦਾ ਕਰ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਵਿਦੇਸ਼ ਜਾਣ ਨੂੰ ਕਾਹਲੇ ਨੇ ਤੇ ਇਹਨਾਂ ਲੋਕਾਂ ਦੀ ਮਜਬੂਰੀ ਦਾ ਫਾਇਦਾ ਇਹ ਟਰੈਵਲ ਏਜੰਟ ਚੁੱਕ ਰਹੇ ਨੇ ਤੇ ਲੋਕਾਂ ਨੂੰ ਵਿਦੇਸ਼ ਨਾ ਭੇਜਣ ਦੇ ਨਾਂ ਉੱਤੇ ਠੱਗ ਰਹੇ ਨੇ, ਜਿਸ ਕਾਰਨ ਜਿਹੜਾ ਹੈ ਲੋਕ ਲਗਾਤਾਰ ਹੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ, ਕਿਉਂਕਿ ਲੱਖਾਂ ਰੁਪਏ ਦੀ ਇਹ ਠੱਗੀ ਜਿਹੜੀ ਮਾਰੀ ਜਾਂਦੀ ਹੈ, ਇਹ ਲੋਕਾਂ ਦੇ ਕੋਲ ਆਪਣੇ ਪੈਸੇ ਨਹੀਂ ਹੁੰਦੇ, ਸਗੋਂ ਇਹ ਅੱਗੇ ਉਹ ਲੋਕ ਉਧਾਰ ਲੈ ਕੇ ਜਿਹੜੇ ਨੇ ਉਹ ਪੈਸੇ ਲੈਂਦੇ ਨੇ। ਤਾਂ ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ, ਤੁਸੀਂ ਇਸ ਮਾਮਲੇ ਦੇ ਬਾਰੇ ਕੀ ਕੁਝ ਸੋਚਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।